ਸਤਿ ਸ੍ਰੀ ਅਕਾਲ ਬਾਈ ਜੀ, ਮੈਂ harpreet, ਸਾਰੇ ਵੀਰਾਂ ਦਾ ਪੰਜਾਬੀ ਚੈਨਲ ਵਿੱਚ ਸਵਾਗਤ ਆ। ਤੇ ਗੱਲ ਕਰ ਰਹੇ ਹਾਂ Canada ਤੋਂ, ਕਿਉਂਕਿ ਅਸੀਂ ਵੀ ਇੱਥੇ ਕੰਮ ਹੀ ਕਰਦੇ ਹਾਂ। ਅੱਜ ਟਾਈਮ ਹੁੰਦਾ ਤਾਂ ਦਿਨੇ ਵੀਡੀਓ ਬਣਾ ਲੈਂਦੇ ਆ, ਨਹੀਂ ਤਾਂ ਰਾਤ ਨੂੰ ਬਣਾ ਲੈਂਦੇ ਹਾਂ। ਜਿਹੜੀ ਵੀ ਗੱਲ ਹੁੰਦੀ ਆ ਬਾਈ, ਲਗਭਗ ਉਹ ਹਰ ਗੱਲ ਸੱਚੀ ਹੁੰਦੀ ਆ। ਇਹ ਨਹੀਂ ਹੈਗਾ ਕੋਈ ਹਵਾ 'ਚ ਗੱਲਾਂ ਕਰਦੇ ਆ। ਕਈ ਵੀਰ ਕਹਿ ਦਿੰਦੇ ਆ ਵੀਡੀਓ ਬਣਾਉਣ ਦੇ ਮਾਰੇ ਸ਼ਾਇਦ ਇਦਾਂ ਹੀ ਗੱਲਾਂ ਕਰਦੇ ਆ, ਪਰ ਬਹੁਤ ਜ਼ਿਆਦਾ ਵੀਰਾਂ ਨੇ ਸਾਥ ਦਿੱਤਾ। ਸਾਰੇ ਵੀਰਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਕਿ ਸਾਡੀ ਵੀਡੀਓ ਨੂੰ ਇੰਨਾ ਪਿਆਰ ਦਿੱਤਾ, ਕਿਉਂਕਿ ਤੁਹਾਡੇ ਦੇਖਣ ਨਾਲ ਹੀ ਸਾਡੀ ਵੀਡੀਓ ਚੱਲਦੀ ਆ। ਅਸਲ ਦੇ ਵਿੱਚ ਸਾਰੀਆਂ ਗੱਲਾਂ ਹੀ ਸੱਚ ਹੁੰਦੀਆਂ ਨੇ ਕਈ ਵੀਰਾਂ ਨੂੰ, ਕਿਉਂਕਿ ਕਈ ਵੀਰਾਂ ਨੇ ਜਵਾਕ ਭੇਜੇ ਹੁੰਦੇ ਨੇ 30-30 ਲੱਖ ਲਾ ਕੇ, ਉਹਨਾਂ ਨੂੰ ਗੱਲਾਂ ਇਹ ਝੂਠੀਆਂ ਜਾਪਦੀਆਂ ਨੇ, ਕਿਉਂਕਿ ਕੋਈ ਵੀ ਮਾਂ-ਬਾਪ ਇੰਨੇ ਪੈਸੇ ਖਰਚ ਕਰਕੇ ਭੇਜਦਾ ਤੇ ਫਿਰ ਉਹਨੂੰ ਗੱਲਾਂ ਝੂਠੀਆਂ ਜਾਪਦੀਆਂ ਨੇ। ਇਹਦੇ ਵਿੱਚ ਗੱਲ ਸਭ ਤੋਂ ਵੱਡੀ ਇਹ ਆ ਕਿ ਉਹ ਆਪਦੇ ਬੱਚਿਆਂ ਨੂੰ ਵੀ ਫੋਨ ਕਰਦਾ, ਉਹਦੇ ਬੱਚੇ Canada ਬੈਠੇ ਕਹਿ ਦਿੰਦੇ ਆ ਕਿ ਪਾਪਾ ਜੀ ਇੱਥੇ ਸਭ ਕੁਝ ਸਹੀ ਆ, ਇੱਦਾਂ ਦੀ ਕੋਈ ਗੱਲ ਨਹੀਂ ਹੈਗੀ, ਕੋਈ ਵੀ ਇੱਥੇ ਇੱਦਾਂ ਦੀ ਕੋਈ ਭਾਣਾ ਨਹੀਂ ਵਰਤਿਆ, ਕੋਈ ਗੱਲ ਨਹੀਂ ਹੈਗੀ, ਤੁਹਾਨੂੰ ਐਵੇਂ ਕੋਈ ਨਿਊਜ਼ ਵਾਲਾ ਕਹਿ ਦਿੰਦਾ। ਪਰ ਅਸਲ ਦੇ ਵਿੱਚ ਰੌਲਾ ਕੀ ਆ ਵੀਰੋ, ਜਿਹੜੇ ਇੱਥੇ ਬੱਚੇ ਰਹਿੰਦੇ ਨੇ, ਫੈਮਲੀਆਂ ਰਹਿੰਦੀਆਂ ਨੇ, ਉਹਨਾਂ ਕੋਲੇ ਰੋਟੀ ਖਾਣ ਦਾ 10 ਮਿੰਟ ਬਹਿ ਕੇ ਟਾਈਮ ਨਹੀਂ ਹੈਗਾ। ਤੁਹਾਨੂੰ ਪਤਾ ਹੀ ਆ ਵੀ ਤੁਹਾਡੇ ਨਾਲ ਕਿੰਨੀਆਂ ਕੁ ਗੱਲਾਂ ਕਰਦੇ ਨੇ ਉਹ। ਉਹਨਾਂ ਦਾ ਸਾਰਾ ਦਿਨ ਕੰਮ ਤੇ ਦਿਹਾੜੀ ਤੇ ਨਿਕਲ ਜਾਂਦਾ, ਬਾਕੀ ਬਚਿਆ ਟਾਈਮ ਦੋਸਤਾਂ ਨਾਲ ਨਿਕਲ ਜਾਂਦਾ, ਮਾੜਾ ਮੋਟਾ ਤੁਰਨ ਦਾ, ਬਾਕੀ ਬਚਿਆ ਟਾਈਮ ਰੀਲਾਂ ਦੇਖਦੇ ਨੇ ਜਾਂ ਰੋਟੀ ਤੁਰਦੇ ਫਿਰਦੀ ਸਮਝ ਲਓ ਉਰੇ ਮਸ਼ੀਨਾਂ ਵਾਂਗੂ ਖਾਣੀ ਪੈਂਦੀ ਹੈ। ਕੋਈ ਬਾਹਲਾ ਟਾਈਮ ਨਹੀਂ ਹੈਗਾ ਕਿ ਇੰਨਾ ਕੰਮ ਕਰਨ ਤੋਂ ਬਾਅਦ ਬੰਦਾ ਆਰਾਮ ਨਾਲ ਰੋਟੀ ਬਹਿ ਕੇ ਖਾ ਸਕੇ, ਜਿਵੇਂ India 'ਚ ਇੱਕ ਇੱਕ ਰੋਟੀ ਪੱਕਦੀ ਹੁੰਦੀ ਆ, ਉਹ ਥਾਲੀ 'ਚ ਆਉਂਦੀ ਹੁੰਦੀ ਆ। ਕਿਉਂਕਿ India ਵਾਲਿਆਂ ਕੋਲੇ ਟਾਈਮ ਆਗਾ, ਉੱਥੇ ਸਟੈਂਡਰਡ ਆ ਬਾਈ। ਇਹ ਸਟੈਂਡਰਡ ਤੇ ਵੀ ਆਪਾਂ ਅਗਲੀ ਵੀਡੀਓ 'ਚ ਗੱਲ ਕਰਾਂਗੇ, ਸਟੈਂਡਰਡ ਨਾਂ ਦੀ ਕੀ ਚੀਜ਼ ਹੁੰਦੀ ਆ। ਲੋਕਾਂ ਨੂੰ ਅਸਲ ਪਤਾ ਨਹੀਂ ਹੈਗਾ। ਇਹ ਅਗਲੀ ਵੀਡੀਓ ਜਿੱਥੇ ਤੱਕ ਸਾਨੂੰ ਪਤਾ ਅਗਲੀ ਵੀਡੀਓ ਜ਼ਰੂਰ ਦੱਸਾਂਗੇ, ਪਰ ਗੱਲ ਅੱਜ ਦੀ ਕਰਦੇ ਆ, ਕਿਉਂਕਿ ਜਦੋਂ ਟਾਈਮ ਨਹੀਂ ਹੈਗਾ, ਇੱਥੋਂ ਦੇ ਬੱਚੇ ਨਿਊਜ਼ ਦੇਖਦੇ ਨਹੀਂ, ਉਹਨਾਂ ਨੂੰ ਆਪਦੇ ਤੋਂ ਦੂਜੇ ਘਰ ਦਾ ਨਹੀਂ ਪਤਾ। ਤੁਹਾਡੇ ਜਵਾਕ ਜਿੱਥੇ ਰਹਿੰਦੇ ਨੇ ਉਹਨਾਂ ਨੂੰ ਪੁੱਛ ਲਓ ਆਲੇ ਦੁਆਲੇ ਗੁਆਂਢੀ ਕਿੰਨੇ ਰਹਿੰਦੇ ਨੇ, ਜਾਂ ਉਹਨਾਂ ਦੇ ਕਿਸੇ ਇੱਕ ਦਾ ਨਾਮ ਪਤਾ ਹੋਵੇ। ਉਹਨਾਂ ਨੂੰ ਕਿਸੇ ਦਾ ਵੀ ਨਹੀਂ ਪਤਾ ਹੈਗਾ ਵੀ ਮੇਰੇ ਆਂਢੀ ਗੁਆਂਢੀ ਕੌਣ ਰਹਿੰਦਾ, ਕੀ ਹੋਈ ਜਾਂਦਾ, ਉਹਨਾਂ ਦੇ ਜਿਉਂਦੇ ਨੇ, ਕੋਈ ਬੁੜਾ ਮਰਿਆ ਤਾਂ ਨਹੀਂ, ਕਿਉਂਕਿ ਉਹਨਾਂ ਕੋਲ 1 ਮਿੰਟ ਦਾ ਟਾਈਮ ਨਹੀਂ। ਨਾ ਉਹਨਾਂ ਦੇ ਇਹ ਪਤਾ ਵੀ ਸਾਡੇ ਦੇਸ਼ ਦੇ ਵਿੱਚ ਕਿਹੜੇ ਕਾਨੂੰਨ ਲਾਗੂ ਹੋ ਗਏ, ਜਿੱਥੇ ਅਸੀਂ ਰਹਿੰਦੇ ਹਾਂ, ਕੀ ਬਣਨਾ। ਤੇ ਇਹ ਵੀਰੋ ਗੱਲਾਂ India ਵਾਸਤੇ ਸਾਡੇ ਲਈ ਟਾਈਮ ਹੁੰਦਾ ਤਾਂ ਸਾਨੂੰ ਜਾਣਕਾਰੀ ਹੁੰਦੀ ਆ India ਵਿੱਚ ਬੈਠਿਆਂ ਨੂੰ, ਏਸ਼ੀਆ ਕੰਟਰੀਆਂ ਨੂੰ ਨਿਊਜ਼ਾਂ ਦੇਖਦੇ ਨੇ ਤੇ ਬਾਕੀ ਪੜ੍ਹੇ ਲਿਖੇ ਨੇ ਸਭ ਤੇ ਸਭ ਕੁਝ ਪਤਾ ਹੈਗਾ। ਗੱਲ ਕਰਦੇ ਆ ਅੱਜ ਦੀ, ਤੇ ਜਿਹੜੇ ਹਾਲਾਤ ਹੁਣ ਬਣ ਗਏ Canada ਦੇ ਵਿੱਚ ਬਹੁਤ ਜ਼ਿਆਦਾ ਮਾੜੇ ਨੇ। ਮੇਨ ਗੱਲ ਕਰ ਲੈਂਦੇ ਆ ਕਿ ਦਸੰਬਰ ਤੋਂ ਲੈ ਕੇ 2025 ਦੇ ਦਸੰਬਰ ਤੋਂ ਲੈ ਕੇ ਹੁਣ ਤੱਕ ਜਨਵਰੀ ਦੇ ਮਹੀਨੇ ਤੱਕ ਜਿਹੜੀ ਡੇਟ ਚੱਲ ਰਹੀ ਅੱਜ ਦੀ, ਕਹਿ ਲਓ 7 ਤਰੀਕ, ਤੇ ਹੁਣ ਤੱਕ ਦੀ ਟੋਟਲ ਤਕਰੀਬਨ 2 ਲੱਖ Permit ਖਤਮ ਹੋ ਗਏ ਨੇ ਲੋਕਾਂ ਦੇ। ਇਹਦੇ ਵਿੱਚ ਉਹ ਆਉਂਦੇ ਨੇ ਸਭ ਤੋਂ ਵੱਧ ਜਿਹੜੇ ਮੱਖਣ ਮਿਸਤਰੀ, ਉਹਨਾਂ ਨੇ 40-40 ਲੱਖ ਲੈ ਕੇ ਉਹਨਾਂ ਦਾ ਸਮਝ ਲਓ ਗਲ ਕੱਟਣ ਵਾਲੀ ਗੱਲ ਕਰਤੀ, ਸਾਰਾ ਕੁਝ ਵਿਚਾਰਿਆਂ ਦਾ ਵੇਚ ਵੱਟਤਾ। ਤੇ ਉਸ ਤੋਂ ਬਾਅਦ ਇਹਦੇ ਵਿੱਚ ਸਟੂਡੈਂਟ ਵੀ ਆਉਂਦੇ ਨੇ ਜਿਹੜੇ 4 ਸਾਲ ਪਹਿਲਾਂ ਆਏ ਸੀ, ਉਹਨਾਂ ਦੇ Work Permit ਵੀ ਖਤਮ ਹੋ ਗਏ। ਸਿਰਫ ਇੱਕ ਮਹੀਨੇ ਦੇ ਅੰਦਰ 2 ਲੱਖ ਬੰਦਿਆਂ ਦੇ Work Permit ਖਤਮ ਹੋ ਗਏ। ਤੇ ਗੌਰਮੈਂਟ ਦਾ ਆંકੜਾ ਦੱਸਦਾ ਕਿ ਜੂਨ ਤੱਕ ਤਕਰੀਬਨ 24-25 ਲੱਖ ਬੰਦਿਆਂ ਦੇ ਇੱਥੇ ਜੋ ਟੈਂਪਰੇਰੀ ਆਏ ਨੇ, ਉਹਨਾਂ ਦੇ Work Permit ਖਤਮ ਹੋ ਜਾਣਗੇ। ਇਹਦੇ ਵਿੱਚ ਕੱਲੀ 15 ਲੱਖ ਗਿਣਤੀ India ਦੀ ਦੱਸੀ ਜਾਂਦੀ ਹੈ, ਜਿਹਦੇ ਵਿੱਚ ਸਭ ਤੋਂ ਜ਼ਿਆਦਾ ਪੰਜਾਬ ਤੇ ਹਰਿਆਣੇ ਦੇ ਨੇ। ਉਹ ਬੱਚਿਆਂ ਦੇ ਪਰਮਿਟ ਖਤਮ ਹੋਣ ਵਾਲੇ ਨੇ। ਉਹਨਾਂ ਦੇ ਅੱਗੇ ਸਿਰਫ ਹਨੇਰਾ ਗਾ, ਕੋਈ ਚਾਨਣ ਨਹੀਂ, ਕੋਈ ਉਹਨਾਂ ਦਾ ਪਰਮਿਟ ਵਧਣ ਦੇ ਚਾਂਸ ਨਹੀਂ, ਕੋਈ ਉਹ ਰਿਫਿਊਜੀ ਨਹੀਂ ਲਾ ਸਕਦੇ, ਕਿਉਂਕਿ ਗੌਰਮੈਂਟ ਨੇ ਚਾਰ ਚੁਫੇਰੇ ਸਕੰਜਾ ਕੱਸ ਦਿੱਤਾ। ਹੁਣ ਜਿਹੜੇ ਡਿਪੋਰਟ ਹੋਣ, ਇਹ ਵੀਜ਼ੇ ਖਤਮ ਹੋਣਗੇ, ਗੌਰਮੈਂਟ ਨੇ ਐਦੂੰ ਪਹਿਲਾਂ ਆਪਦੇ ਬਜਟ ਦੇ ਵਿੱਚ ਤਕਰੀਬਨ ਅੰਕੜੇ ਦੱਸ ਰਹੇ ਨੇ 75 ਮਿਲੀਅਨ ਡਾਲਰ ਨੇ ਜੋ ਇੱਕ ਸਾਈਡ ਤੇ ਰੱਖ ਦਿੱਤੇ ਕਿ ਇਹ ਬੰਦੇ ਡਿਪੋਰਟ ਹੋਣਗੇ ਟੈਂਪਰੇਰੀ, ਇਹਨਾਂ ਨੇ ਇੱਦਾਂ ਜਾਣਾ ਨਹੀਂ, ਇਹਨਾਂ ਨੂੰ ਖੁਦ ਟਿਕਟ ਲੈ ਕੇ ਭੇਜਣਾ ਪੈਣਾ ਤੇ ਉਹ 'ਤੇ ਖਰਚਾ ਆਉਣਾ। ਤਾਂ ਅਰਬਾਂ ਰੁਪਈਆ ਗੌਰਮੈਂਟ ਨੇ ਪਹਿਲੀ ਸਾਈਡ ਤੇ ਕੱਢ ਕੇ ਰੱਖਤੇ ਕਿ ਇਹਨਾਂ ਨੂੰ ਵਾਪਸ ਭੇਜਣ ਦੇ ਕੰਮ ਆਉਣਗੇ। ਤੇ ਹੁਣ ਸੋਚਦੇ ਹੋਵੋਗੇ ਵੀ ਇਹ ਹੋ ਕਿੱਦਾਂ ਗਿਆ, ਕਿਉਂਕਿ ਜਿਹੜੇ ਪਿਛਲੇ 2 ਤੋਂ 3 ਸਾਲਾਂ ਦੇ ਵਿੱਚ Work Permit ਵਾਲੇ ਆਏ ਸੀਗੇ, ਦਿਹਾੜੀਦਾਰ ਕਹਿ ਲਓ, ਵਰਕਰ ਕਹਿ ਲਓ, ਉਹਨਾਂ ਦੇ ਵੀਜ਼ੇ ਲੱਗੇ ਸੀ ਲੇਬਰ ਕੋਟੇ ਦੇ ਵਿੱਚ, ਉਹਨਾਂ ਨੂੰ 2 ਸਾਲ ਦਾ ਵੀਜ਼ਾ ਮਿਲਿਆ ਸੀ, ਉਹਨਾਂ ਦੇ ਖਤਮ ਹੋ ਗਏ, ਕਿਉਂਕਿ ਕੁਛ ਕੁ ਦੇ ਪਿੱਛੇ ਵੱਧ ਗਏ ਸਾਲ ਕੁ ਪਹਿਲਾਂ। ਜਿਹੜੇ ਆਏ ਸੀ ਪਿਛਲੇ 2-2.5 ਸਾਲਾਂ ਦੇ, ਉਹਨਾਂ ਦੇ ਹੁਣ ਵੀਜ਼ੇ ਖਤਮ ਹੋਣ ਲੱਗ ਗਏ। ਹੁਣ ਗਾਹਾਂ ਗੌਰਮੈਂਟ ਨੇ ਜਿਹੜੀਆਂ LMIਆਂ ਸੀ ਉਹ ਵੀ ਬੰਦ ਕਰਤੀਆਂ, ਦੁਬਾਰਾ LMIਆਂ ਵੀ ਨਿਕਲਣੀਆਂ ਨਹੀਂ। ਤੇ ਜਿਹੜੇ ਮੱਖਣ ਮਿਸਤਰੀ ਉਹਦੀ ਜੁਗਾੜ ਕਰਦੇ ਸੀ, ਲੇਬਰ ਕੋਟੇ 'ਚ ਸੱਦ ਲੈਂਦੇ ਸੀ, ਗੌਰਮੈਂਟ ਨੂੰ ਪਤਾ ਲੱਗ ਗਿਆ ਕਿ ਇਹ ਸਾਰੇ ਲੁੱਟੇ ਨੇ ਬੰਦੇ ਮੱਖਣ ਮਿਸਤਰੀ ਹੋਰਾਂ ਨੇ, ਹੁਣ ਇਹਨਾਂ ਨੂੰ LMI ਕੱਢਣ ਦਾ ਮੌਕਾ ਨਾ ਦਿਓ। LMI ਉਹਨਾਂ ਨੇ ਬੰਦ ਕਰਤੀ, ਕਿਉਂਕਿ ਜਦੋਂ ਇੰਨੇ ਬੰਦੇ ਆਏ ਸੀਗੇ ਲੱਖਾਂ ਦੇ ਹਿਸਾਬ ਨਾਲ, ਤਾਂ ਇੱਥੇ ਬੇਰੁਜ਼ਗਾਰੀ ਜ਼ਿਆਦਾ ਹੋ ਗਈ, ਕਿਉਂ ਲੋਕਲ ਬੰਦਿਆਂ ਨੂੰ ਕੰਮ ਨਹੀਂ ਮਿਲਿਆ ਤੇ ਗੌਰਮੈਂਟ ਦੇ ਖਿਲਾਫ ਹੋ ਗਏ। ਗੌਰਮੈਂਟ ਨੂੰ ਜਦੋਂ ਪਤਾ ਲੱਗਿਆ ਵੀ ਇਹ ਕਾਰਨ ਆਪਾਂ ਤਾਂ ਵੀਜ਼ੇ ਚੰਗੇ ਵਾਸਤੇ ਖੋਲ੍ਹੇ ਸੀ, ਪਰ ਆਪਦੇ ਦੇਸ਼ ਲਈ ਇਹ ਮਾੜਾ ਹਾਲ ਹੋ ਗਿਆ, ਮਹਿੰਗਾਈ ਵੱਧ ਗਈ ਤੇ ਬੇਰੁਜ਼ਗਾਰੀ ਵੀ ਵੱਧ ਗਈ ਲੋਕ ਵਧਣ ਦੇ ਕਾਰਨ, ਤਾਂ ਗੌਰਮੈਂਟ ਨੇ ਮੱਖਣ ਮਿਸਤਰੀ ਹੋਰਾਂ ਵਾਲੇ ਸਾਰੇ ਵੀਜ਼ੇ ਬੰਦ ਕਰਤੇ। ਫਿਰ ਜਿਹੜੇ ਪਲੱਸ 2 ਵਾਲੇ ਬੱਚੇ ਆਏ ਸੀਗੇ, ਉਹਨਾਂ ਨੂੰ PR ਨਹੀਂ ਮਿਲੀ, ਉਹਨਾਂ ਦੇ ਦੁਬਾਰੇ ਵੀਜ਼ੇ ਵਧ ਨਹੀਂ ਸਕਦੇ। ਪਹਿਲਾਂ ਤਾਂ ਕੀ ਹੁੰਦਾ ਸੀ, ਜੇ ਪਲੱਸ 2 ਵਾਲਾ ਬੱਚਾ ਆਇਆ ਹੁੰਦਾ ਸੀਗਾ, ਕੋਈ ਪਲੱਸ 2 ਤੋਂ ਬਾਅਦ ਇੱਥੇ ਪੜ੍ਹਨ ਆ ਗਿਆ, ਤਾਂ ਜਦੋਂ ਉਹਦਾ Work Permit ਖਤਮ ਹੁੰਦਾ ਸੀ, ਉਹ LMI ਦਾ ਜੁਗਾੜ ਕਰ ਲੈਂਦਾ ਸੀਗਾ, ਪੈਸੇ ਪੂਸੇ ਇਕੱਠੇ ਕਰਕੇ ਕਾਰਡਾਂ ਤੋਂ, ਤਾਂ LMI ਤੇ ਫਿਰ 2 ਸਾਲ ਦਾ ਵਧ ਜਾਂਦਾ ਸੀਗਾ। ਹੁਣ ਜਿਹੜੇ ਪਲੱਸ 2 ਵਾਲੇ ਬੱਚੇ ਆਏ ਸੀਗੇ, ਉਹਨਾਂ ਦੇ Work Permit ਖਤਮ ਹੋ ਗਏ ਤੇ ਗਾਹਾਂ LMI ਮਿਲ ਨਹੀਂ ਰਹੀ, ਕਿਉਂ ਬੰਦ ਕਰਤੀ ਹੁਣ ਮੱਖਣ ਮਿਸਤਰੀ ਉਹਨਾਂ ਨੂੰ LMI government ਨੇ ਦੇਣੀ, ਤੇ ਗਾਹਾਂ ਬੱਚਿਆਂ ਨੂੰ ਵੀ ਨਹੀਂ LMI ਮਿਲ ਰਹੀ। ਜਿਹੜੇ LMI ਤੇ ਆਏ ਸੀਗੇ ਲੇਬਰ ਕੋਟੇ ਦੇ ਵਿੱਚ, ਸਾਰੀ ਲੇਬਰ ਕੋਟੇ ਦੇ ਵਿੱਚ ਆਏ ਨੇ ਲਗਭਗ, ਉਹ ਲੇਬਰ ਕੋਟੇ ਦੇ ਵਿੱਚ ਆਏ ਸੀ, ਚਾਹੇ ਉਹ ਕੋਈ ਵੀ ਵੀਜ਼ੇ ਤੇ ਆਏ ਨੇ, ਖੇਤਾਂ 'ਚ ਕੰਮ ਕਰਨ ਨੂੰ, ਘਰਾਂ ਤੇ ਘਰ ਬਣਾਉਣ ਦੇ ਕੰਮ ਕਰਨ ਨੂੰ ਲੇਬਰ ਕੋਟੇ 'ਚ ਆਏ ਸੀਗੇ। ਹੁਣ ਗੌਰਮੈਂਟ ਨੇ ਸਾਰੇ ਲੌਕ ਲਾਤੇ। ਉਹ ਜਿਹੜੀਆਂ ਛੋਟੀਆਂ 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 ਕੰਪਨੀਆਂ ਸੀਗੀਆਂ, ਜਿੱਥੇ 10-20 ਬੰਦੇ ਕੰਮ ਕਰਦੇ ਸੀਗੇ, ਉਹਨਾਂ ਨੂੰ ਲੇਬਰ ਕੋਟੇ 'ਚ LMIਆਂ ਕੱਢਣੀਆਂ ਬੰਦ ਕਰਤੀਆਂ।
ਇੱਥੋਂ ਤੱਕ ਕਿ ਜਿਹੜੇ ਵੱਡੇ ਰੈਸਟੋਰੈਂਟ ਸੀਗੇ, ਉਹਨਾਂ ਨੂੰ ਵੀ ਬੰਦ ਕਰਤੀਆਂ LMIਆਂ। ਰੈਸਟੋਰੈਂਟ ਵਾਲਿਆਂ ਨੂੰ ਕਹਿੰਦੇ ਵੀ ਬੰਦੇ ਤਾਂ ਇੱਥੇ ਵਿਹਲੇ ਫਿਰਦੇ ਨੇ, ਤੁਸੀਂ ਬਾਹਰੋਂ ਮੰਗਾਈ ਜਾਂਦੇ ਹੋ ਬੰਦੇ। ਜਿਹੜੇ ਟੈਂਪਰੇਰੀ ਬੰਦੇ ਆਏ ਸੀ, ਉਹਨਾਂ ਨੂੰ ਵਾਪਸ ਤੋਰੋ, ਸਾਡੇ ਦੇਸ਼ ਦਾ ਮਾਹੌਲ ਖਰਾਬ ਆ, ਅਸੀਂ ਨਹੀਂ ਦੇਣੇ ਵੀਜ਼ੇ। ਗੌਰਮੈਂਟ ਨੇ ਉਹ ਸਾਰੇ ਬੰਦ ਕਰਤੇ। ਹੁਣ ਜਿਹੜੇ ਰੈਸਟੋਰੈਂਟ ਵਾਲੇ ਸੀਗੇ, ਉਹ ਵੀ ਰੋਂਦੇ ਨੇ, ਕਹਿੰਦੇ ਜੀ ਅਸੀਂ ਤਾਂ ਇੱਕ ਬੰਦੇ ਤੋਂ 30 ਲੱਖ ਲੈਂਦੇ ਸੀਗੇ, ਨਾਲੇ ਉਰੇ ਕਰਾਉਂਦੇ ਸੀ ਫ੍ਰੀ 'ਚ ਕੰਮ 8-10 ਡਾਲਰਾਂ ਤੇ, 4-4 ਡਾਲਰਾਂ ਤੇ, ਤੇ ਉਹਨਾਂ ਦਾ ਕੰਮ ਤਾਂ ਮੋਟੇ ਪੈਸੇ ਆਮਦਨ ਹੋ ਰਹੀ ਸੀਗੀ ਤੇ ਉਹਨਾਂ ਦੀ ਆਮਦਨ ਬੰਦ ਹੋ ਗਈ ਰੈਸਟੋਰੈਂਟ ਵਾਲਿਆਂ ਦੀ, ਨਾਲੇ ਮੱਖਣ ਮਿਸਤਰੀ ਉਹਨਾਂ ਨੂੰ। ਉਹ ਪਿੱਟਦੇ ਨੇ ਗੌਰਮੈਂਟ ਮੂਹਰੇ, ਕਹਿੰਦੇ ਜੀ ਸਾਡੇ ਤਾਂ ਹੋਟਲ ਬੰਦ ਹੋ ਜਾਣਗੇ। ਗੌਰਮੈਂਟ ਕਹਿੰਦੀ ਸਾਨੂੰ ਪਤਾ ਲੱਗ ਗਿਆ ਜਿਹੜੀ ਤੁਸੀਂ ਮੋਟੀ ਕਮਾਈ ਕਰਦੇ ਸੀਗੇ, ਅਸੀਂ ਉਹ ਤੇ ਲਾਤੇ ਲੌਕ। ਤੇ ਵੀਰੋ, ਇਹ ਜੂਨ ਤੱਕ ਆਉਂਦੇ ਆਉਂਦੇ 25 ਲੱਖ ਬੰਦਿਆਂ ਦੇ ਪਰਮਿਟ ਖਤਮ ਹੋ ਜਾਣੇ, ਜਿਹਦੇ ਵਿੱਚੋਂ 15 ਲੱਖ ਬੰਦਾ ਇੰਡੀਆ ਦਾ ਹੈਗਾ, ਸਭ ਤੋਂ ਜ਼ਿਆਦਾ ਪੰਜਾਬ ਹਰਿਆਣੇ ਦਾ। ਜਿਵੇਂ ਆਪਣੇ ਪੰਜਾਬ ਤੋਂ ਹਰ ਰੋਜ਼ ਮੁੰਡਾ ਪਿੰਡ ਤੋਂ ਚੜ੍ਹਦਾ ਸੀਗਾ ਵੀ ਫਲਾਨੇ ਦਾ ਮੁੰਡਾ ਦਿੱਲੀ ਏਅਰਪੋਰਟ ਤੋਂ ਚੜ੍ਹ ਗਿਆ ਜੀ, ਕੈਨੇਡਾ ਪਹੁੰਚ ਗਿਆ, ਕੁੜੀ ਪਹੁੰਚ ਗਈ। ਹੁਣ ਉਹੀ ਜਹਾਜ਼ ਭਰ ਭਰ ਵਾਪਸ ਆਉਣੇ ਆ, ਕਿਉਂਕਿ ਜਿਹੜੇ ਬੰਦੇ ਵਿੱਚ ਇਹ ਨਹੀਂ ਹੈਗਾ ਵੀ ਇਕੱਲੇ LMI ਵਾਲੇ ਨੇ, ਵਿੱਚ ਸਟੂਡੈਂਟ ਵੀ ਨੇ। ਸਟੂਡੈਂਟ ਮੈਂ ਕਹਾਂ ਉਹ ਹੈਗਾ ਬਾਈ ਜਿਨ੍ਹਾਂ ਤੋਂ ਪੜ੍ਹਿਆ ਨਹੀਂ ਗਿਆ, ਕਿਉਂ ਪੈਸੇ ਪਿੱਛੋਂ ਫੀਸ ਉਰੇ ਫੀਸਾਂ ਭਰਨ ਨੂੰ ਇਕੱਠੇ ਨਹੀਂ ਹੋਏ, ਜਾਂ ਤਾਂ ਕੰਮ ਹੁੰਦਾ ਜਾਂ ਪੜ੍ਹਿਆ ਜਾਂਦਾ, ਫੀਸਾਂ ਭਰੀਆਂ ਨਹੀਂ ਗਈਆਂ। ਉਹਨਾਂ ਨੇ ਕੀ ਕਰਿਆ, ਇੱਕ ਤਰੀਕਾ ਅਪਣਾ ਲਿਆ, ਸੌਖਾ ਤਰੀਕਾ ਕਿ ਬਾਈ ਕਿਸੇ ਬੰਦੇ ਨੇ ਰਾਏ ਦਿੱਤੀ ਵਕੀਲ ਨੇ ਕਿ ਤੂੰ ਅਸਾਈਲਮ ਲਾ ਦੇ ਰਿਫਿਊਜੀ, ਤਾਂ ਕਹਦੇ ਰਿਫਿਊਜੀ ਲਾ ਦੇ, ਤੇਰਾ ਹਾਲੇ ਤੈਨੂੰ ਰਿਫਿਊਜੀ ਮਿਲ ਜੂ, ਤੂੰ ਫੁੱਲ ਕੰਮ ਕਰੀ, ਤੈਨੂੰ ਕੀ ਲੋੜ ਪੜ੍ਹਨ ਦੀ, ਨਾਲੇ ਛੇਤੀ PR ਹੋ ਜਾਏਗਾ। ਉਹਨਾਂ ਨੂੰ ਇਹ ਵੀ ਪਤਾ ਲੱਗ ਗਿਆ ਕਿ ਜਿਹੜੀਆਂ ਰਿਫਿਊਜੀਆਂ ਲੱਗੀਆਂ ਨੇ ਸਭ ਤੋਂ ਵੱਧ ਇੰਡੀਆ ਵਾਲੇ ਬੰਦਿਆਂ ਨੇ ਲਾਈਆਂ ਨੇ, ਇਹ 420 ਕਰਕੇ ਲਾਈਆਂ ਨੇ ਧੋਖੇ ਧੜੀ ਵਾਲੀਆਂ, ਵੀ ਇਹਨਾਂ ਨੂੰ ਕੋਈ ਖਤਰਾ ਨਹੀਂ ਸੀ, ਜਾਲੀ ਲਾਤੀਆਂ। ਉਹਨਾਂ ਨੂੰ ਪਤਾ ਲੱਗ ਗਿਆ ਵੀ 100 ਚੋਂ 5-7 5 ਬੰਦੇ ਨੇ ਜਿਨ੍ਹਾਂ ਨੂੰ ਖਤਰਾ, ਬਾਕੀ ਤਾਂ ਇਹ ਫੇਕ ਲਾਤੀਆਂ। ਗੌਰਮੈਂਟ ਨੂੰ ਇਹ ਵੀ ਪਤਾ ਲੱਗ ਗਿਆ। ਗੌਰਮੈਂਟ ਨੇ ਪਹਿਲੀ ਸਕੰਜਾ ਕੱਸਤਾ ਕਿ ਭਾਈ ਜਿਹੜਾ ਸਾਲ ਹੋ ਗਿਆ ਰਹਿੰਦੇ ਨੂੰ, ਉਹ ਹੋਰ ਰਿਫਿਊਜੀ ਨਾ ਲਾ ਸਕੇ। ਤੇ ਬਜਟ ਵੀ ਇੱਕ ਪਾਸੇ ਰੱਖਤਾ ਕਿ ਭਾਈ 75 ਮਿਲੀਅਨ ਡਾਲਰ ਰੱਖ ਦਿਓ ਇੱਕ ਪਾਸੇ, ਕਿਉਂਕਿ ਇਹ ਆਉਣੇ ਸਾਲ 'ਚ ਇਹ ਬੰਦਿਆਂ ਦੇ ਵੀਜ਼ੇ ਖਤਮ ਹੋ ਜਾਣੇ, ਆਪਾਂ ਇਹਨਾਂ ਨੂੰ ਫੜ ਫੜ ਕੱਢਾਂਗੇ, ਅੱਗੇ ਵੀਜ਼ੇ ਨਹੀਂ ਦੇਣੇ। ਇਹ ਵੀ ਸਹੀ ਗੱਲ ਆ। ਤੇ ਮੁੱਕਦੀ ਗੱਲ ਹੁਣ ਜਿਹੜਾ ਸਪੈਸ਼ਲ ਇੱਕ ਕਹਿ ਲਓ ਸਪੈਸ਼ਲ ਇਹਨਾਂ ਨੂੰ ਚੱਕਣ ਵਾਸਤੇ ਇੱਕ ਕਾਨੂੰਨ ਬਣਾਇਆ C12, ਉਹਨਾਂ ਦੇ ਵਿੱਚ ਕਾਨੂੰਨ ਦੇ ਵਿੱਚ ਇਹ ਆ ਕਿ ਉਹ ਰਿਫਿਊਜੀਆਂ ਦਾ ਧੜਾ ਧੜ ਫੈਸਲਾ ਕਰਨਗੇ, ਚੱਕ ਕੇ ਡਿਪੋਰਟ ਮਾਰਨਗੇ ਉਹ, ਕੋਈ ਸੁਣਵਾਈ ਨਹੀਂ, ਕੋਈ ਦੁਬਾਰੇ ਅਪੀਲ ਨਹੀਂ। ਇਹ ਜਿਹੜਾ ਕਾਨੂੰਨ ਆ, ਆਂਕੜਿਆਂ ਤੋਂ ਪਤਾ ਲੱਗ ਰਿਹਾ ਕਿ ਇਹ ਆਉਣ ਵਾਲੇ ਮਹੀਨੇ 'ਚ ਫਰਵਰੀ ਦੀ 2 ਤਰੀਕ ਨੂੰ ਦੁਬਾਰੇ ਫੇਰ ਇਹਦੇ ਉੱਤੇ ਚਰਚਾ, ਇਹ ਕਾਨੂੰਨ ਲਾਸਟ ਸਟੈਪ ਤੇ ਆ, ਪੜਾਅ ਤੇ ਆ, ਇਹ ਪਾਸ ਹੋ ਜੂ, ਸਾਰਾ ਕੁਝ ਹੋਇਆ ਪਿਆ ਵੀ ਲਗਭਗ 100% ਚਾਂਸ ਹੈ ਇਹ ਅਗਲੇ ਮਹੀਨੇ 'ਚ ਪਾਸ ਹੋ ਜੂ। ਜਦੋਂ ਇਹ ਪਾਸ ਹੋ ਗਿਆ, ਸਮਝ ਲਓ ਵੀ ਜਹਾਜ਼ ਆਉਣੇ ਸ਼ੁਰੂ ਹੋ ਗਏ ਜਿਹੜੇ ਦੇਸ਼ਾਂ ਤੋਂ ਜਵਾਕ ਆਏ ਨੇ। ਤਾਂ ਜਿਵੇਂ ਜਹਾਜ਼ ਪੰਜਾਬੋਂ ਕੈਨੇਡਾ, ਦਿੱਲੀੋਂ ਏਅਰਪੋਰਟ ਤੋਂ ਕੈਨੇਡਾ ਨੂੰ ਭਰ ਭਰ ਆਉਂਦੇ ਸੀ, ਟਿਕਟਾਂ ਨਹੀਂ ਬੁੱਕ ਹੁੰਦੀਆਂ ਸੀ, 2-2 ਲੱਖ ਦੀਆਂ ਟਿਕਟਾਂ ਮਿਲਦੀਆਂ ਸੀ। ਅੱਜ ਉਹੀ ਟਿਕਟ ਬਾਈ 500 ਦੀ ਹੋ ਰਹੀ ਹੈ, 500 ਡਾਲਰਾਂ ਦੀ। ਕਿਉਂ ਕੋਈ ਆਉਂਦਾ ਹੀ ਨਹੀਂ, ਨਾ ਇੱਧਰੋਂ ਕੋਈ ਉੱਧਰ ਜਾਵੇ, ਨਾ ਉੱਧਰੋਂ ਉੱਧਰ ਆਵੇ, ਤੇ ਸੀਟਾਂ ਖਾਲੀ ਹੁੰਦੀਆਂ ਨੇ। ਹੁਣ ਤੁਸੀਂ ਦੇਖਿਓ ਆਉਣ ਵਾਲੇ 2 ਮਹੀਨਿਆਂ ਨੂੰ ਜਦੋਂ ਵੀਜ਼ਾ ਖਤਮ ਹੋਇਆ ਕਰੂ, ਪਾਸਪੋਰਟ ਉਹਦਾ ਗੌਰਮੈਂਟ ਰੱਖ ਲਿਆ ਕਰੂ, ਉਹਨੂੰ ਸਿੱਧਾ ਡਿਪੋਰਟ ਦੇ ਆਪਸ਼ਨ ਚੁਣਿਆ ਕਰੂਗੀ। ਪਾਸਪੋਰਟ ਬੰਦੇ ਦਾ ਏਅਰਪੋਰਟ ਤੋਂ ਮਿਲਿਆ ਕਰੂ, ਭਾਈ ਜਹਾਜ਼ 'ਚ ਬਿਠਾਇਆ ਬੰਦਾ ਦਿੱਲੀ 'ਚ ਆ ਰਿਹਾ, ਜਹਾਜ਼ 'ਚ ਬਿਠਾਇਆ ਦਿੱਲੀ 'ਚ ਆ ਰਿਹਾ। ਐਦਾਂ ਦੀ ਗੱਲ ਨਹੀਂ ਹੈਗੀ ਕਿ ਇੱਥੋਂ ਡਿਪੋਰਟ ਨਹੀਂ ਕੀਤੇ। ਹਰ ਹਫਤੇ 450 ਬੰਦਾ ਕੈਨੇਡਾ ਤੋਂ ਡਿਪੋਰਟ ਹੋ ਰਿਹਾ ਹੈਗਾ। ਹੁਣ ਵੀ ਅੰਕੜਿਆਂ 'ਚ ਉਹ ਕਹਿੰਦੇ ਪਿਛਲੇ ਸਾਲ ਦੇ ਵਿੱਚ 18,000 ਬੰਦਾ ਡਿਪੋਰਟ ਕੀਤਾ, ਹਰ ਹਫਤੇ 450 ਬੰਦਾ ਡਿਪੋਰਟ ਹੋ ਰਿਹਾ ਸੀਗਾ। ਬਹੁਤ ਜ਼ਿਆਦਾ ਬੰਦੇ ਡਿਪੋਰਟ ਕੀਤੇ ਨੇ, ਪਰ ਕੈਨੇਡਾ ਨੇ ਰੌਲਾ ਨਹੀਂ ਪਾਇਆ ਵੀ ਇਹ ਡਿਪੋਰਟ ਹੋਏ ਨੇ। ਇਹ ਤੁਹਾਡੇ ਮੁੰਡਿਆਂ ਨੂੰ ਜੇ ਪੁੱਛ ਲਓਗੇ, ਜਿਹੜੇ ਕੈਨੇਡਾ ਆ ਰਹੇ ਨੇ ਬੱਚੇ, ਉਹਨਾਂ ਨੂੰ ਪੁੱਛੋਗੇ ਜੀ ਕੈਨੇਡਾ ਤੋਂ ਕੋਈ ਡਿਪੋਰਟ ਹੋਇਆ, ਉਹਨਾਂ ਨੇ ਕਹਿਣਾ ਜੀ ਕੋਈ ਨਹੀਂ ਹੋਇਆ। ਪਰ ਗੌਰਮੈਂਟ ਤਾਂ ਨਹੀਂ ਝੂਠ ਬੋਲਦੀ ਨਾ। ਗੌਰਮੈਂਟ ਦਾ ਡਾਟਾ ਤਾਂ ਬੋਲ ਰਿਹਾ ਸੀ ਹਰ ਹਫਤੇ 450 ਬੰਦੇ ਡਿਪੋਰਟ ਕੀਤੇ ਨੇ, ਪਰ ਤੁਹਾਡਾ ਬੱਚੇ ਨੇ ਕਹਿਣਾ ਜੀ ਕੋਈ ਡਿਪੋਰਟ ਨਹੀਂ ਹੋਇਆ, ਕਿਉਂਕਿ ਤੁਹਾਡੇ ਬੱਚਿਆਂ ਦੇ ਅੱਖਾਂ ਤੇ ਪਰਦਾ ਪਿਆ ਹੋਇਆ। ਜਦੋਂ ਬੱਚੇ ਮਾਂ ਪਿਓ ਬੱਚਿਆਂ ਦੀ ਗੱਲ ਸੁਣਦੇ ਨੇ, ਮਾਂ ਪਿਓ ਤੇ ਵੀ ਅੱਖਾਂ ਤੇ ਪਰਦਾ ਪਿਆ ਹੋਇਆ, ਉਹਨਾਂ ਨੂੰ ਲੱਗਦਾ ਸ਼ਾਇਦ ਸਾਡੇ ਬੱਚੇ ਸੱਚ ਬੋਲ ਰਹੇ ਨੇ। ਪਰ ਜਦੋਂ ਬੱਚਿਆਂ ਨੂੰ ਕੁਝ ਪਤਾ ਹੀ ਨਹੀਂ, ਜਿਹਦੇ ਬੱਚਿਆਂ ਨੂੰ ਪਤਾ ਤਾਂ ਉਹਦੇ ਲੱਗੂਗਾ ਨਾ ਜਦੋਂ ਵੀਜ਼ਾ ਖਤਮ ਹੋ ਗਿਆ, ਡਿਪੋਰਟ ਹੋਣਗੇ। ਰੌਲਾ ਇਹੀ ਹੈ ਵੀਰੋ, ਜਿਹੜੇ ਬੱਚਿਆਂ ਦੀ ਹੁਣ ਡੇਟ ਲਵੇ ਲੱਗਦੀ ਜਾਂਦੀ ਆ, ਉਹਨਾਂ ਦਾ ਦਿਲ ਜ਼ੋਰਾਂ ਨਾਲ ਧੜਕ ਰਿਹਾ, ਉਹਨਾਂ ਨੂੰ ਪਤਾ ਲੱਗ ਰਿਹਾ ਵੀਜ਼ਾ ਨਹੀਂ ਅੱਗੇ ਵੱਧਦਾ, ਇੱਥੇ ਰਹਿਣ ਦਾ ਤਰੀਕਾ ਅਪਣਾਓ ਕੋਈ। ਹੁਣ ਜਿਹੜੇ ਗੌਰਮੈਂਟ ਨੇ ਤਰੀਕੇ ਸੀ ਸਾਰੇ ਰਾਹ ਕੱਟਤੇ ਰਹਿਣ ਦੇ, ਉੱਤੋਂ USA ਦੇ ਪ੍ਰਧਾਨ ਮੰਤਰੀ ਦਾ ਵੀ ਦਬਾਅ ਆ ਕਿ ਭਾਈ ਤੁਹਾਨੂੰ ਇਹ ਜਲਦੀ ਤੋਂ ਜਲਦੀ ਕਾਨੂੰਨ ਲਾਉਣੇ ਪੈਣਗੇ, ਦੇਸ਼ ਨੂੰ ਸੇਫ ਰੱਖਣਾ, ਕਿਉਂਕਿ ਸਾਡੇ ਨਾਲ ਤੁਹਾਡੇ ਬਾਰਡਰ ਰੱਖਦੇ ਨੇ, ਤੁਹਾਡੇ ਦੇਸ਼ ਦੇ ਵਿੱਚ ਲੱਖਾਂ ਬੰਦਾ ਹੈਗਾ ਜਿਹੜਾ ਬਿਨਾਂ ਵੀਜ਼ਾ ਤੋਂ ਰਹਿ ਰਿਹਾ, ਸਾਨੂੰ ਉਹਦੇ ਖਤਰਾ ਹੈਗਾ ਸਾਡੇ ਦੇਸ਼ 'ਚ ਆਉਣਗੇ ਕੱਲ੍ਹ ਨੂੰ। ਜਿਹੜੇ ਦੇਸ਼ 'ਚੋਂ ਆਏ ਨੇ ਉਹ ਦੇਸ਼ 'ਚੋਂ ਉਹੀ ਦੇਸ਼ 'ਚ ਵਾਪਸ ਭੇਜੋ ਬੰਦਿਆਂ ਨੂੰ, ਇੱਥੇ ਨਾ ਰੱਖੋ ਰਿਫਿਊਜੀਆਂ ਨੂੰ। ਉਹ ਕਹਿੰਦੇ ਖਤਰੇ ਨੇ, ਕਿਉਂਕਿ ਉਹ ਕਹਿੰਦੇ ਵੀ ਇੱਥੇ ਬੰਦੇ ਸਾਡੇ ਦੇਸ਼ ਦੇ ਵਿੱਚ ਬੇਰੁਜ਼ਗਾਰੀ ਵੱਧ ਰਹੀ ਹੈ। ਉਹਨਾਂ ਦੀ ਗੱਲ ਵੀ ਸਹੀ ਆ, ਜਦੋਂ ਆਪਾਂ ਯੂਪੀ ਤੋਂ ਆਏ ਪੰਜਾਬ 'ਚ ਭਈਆਂ ਤੇ ਲੱਗ ਸਕਦੇ ਆ, ਉਹ ਤਾਂ ਫਿਰ ਵੀ ਇੰਡੀਆ ਦੇ ਨੇ, ਭਾਰਤ ਵਾਸੀ ਨੇ, ਬਿਹਾਰ ਤੋਂ ਆਏ ਸੀ ਕੰਮ ਕਰਨ ਲਈ ਪੰਜਾਬ, ਉਹਨਾਂ ਤੇ ਲੱਗ ਸਕਦੇ ਆ। ਆਪਾਂ ਤਾਂ ਫਿਰ ਵੀ ਸੱਤ ਸਮੁੰਦਰ ਪਾਰ ਟੱਪ ਕੇ ਆਏ, ਜਿਨ੍ਹਾਂ ਕੋਲ ਕੋਈ ਡਾਕੂਮੈਂਟ ਹੀ ਨਹੀਂ, ਬਸ ਇੱਕ ਆਰਜੀ ਟੈਂਪਰੇਰੀ ਵੀਜ਼ਾ ਮਿਲਿਆ ਹੋਇਆਗਾ, ਉਹ ਲੋਕਲ ਲੋਕਾਂ ਨੇ ਤਾਂ ਲੱਗਣੀ ਆ। ਤੇ ਵੀਰੋ ਇਹ ਗੱਲਾਂ ਸਾਰੀਆਂ ਸੱਚੀਆਂ ਨੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਲੱਖਾਂ ਬੰਦਿਆਂ ਦੇ ਵੀਜ਼ੇ ਖਤਮ ਹੋਣੇ ਆ, ਕਿਉਂਕਿ ਉਸ ਟਾਈਮ ਤਾਂ ਗੌਰਮੈਂਟ ਨੇ ਐ ਦਿੱਤੇ ਨੇ ਵੀਜ਼ੇ, ਧੜਾ ਧੜ ਦਿੱਤੇ ਨੇ, ਪਰ ਹੁਣ ਖਤਮ ਹੋਣ ਲੱਗ ਰਹੇ ਨੇ, ਹੁਣ ਨਹੀਂ ਦਿੰਦੀ ਧੜਾ ਧੜ। ਹੁਣ ਮੰਨ ਕੇ ਚੱਲੋ 100 ਚੋਂ ਇੱਕ ਨੂੰ, ਇੱਕ ਦੋ ਨੂੰ ਵੀਜ਼ੇ ਮਿਲਣਗੇ, ਉਹ ਵੀ ਵੱਡੀਆਂ ਕੰਪਨੀਆਂ ਦੀਆਂ, ਜਿਹਨੇ LMIA ਲੈ ਕੇ ਮੋਟਾ ਪੈਸਾ ਗਾ, ਕਿਸਮਤ ਨਾਲ ਕੰਮ ਆਉਂਦਾ, ਉਹਨਾਂ ਨੂੰ ਮਿਲਣਗੇ। ਬਾਕੀ ਜਿਹੜੇ 90-95 ਬੰਦੇ ਆ ਨਾ, ਉਹ ਤਾਂ ਡਿਪੋਰਟ ਹੋਣੇ ਆ ਬਈ। ਤੇ ਹੁਣ ਹਾਲਾਤ ਵੀ ਮਾੜੇ ਨੇ ਉਰੋਂ ਦੇ, ਤੁਹਾਨੂੰ ਪਤਾ ਹੀ ਆ ਵੀ ਪਿਛਲੇ 5-7 ਸਾਲਾਂ 'ਚ ਜਿਹੜੇ ਬੱਚੇ ਆਏ ਨੇ ਕਿੰਨੇ ਕੁ ਕਾਮਯਾਬ ਹੋਏ ਨੇ ਤੇ ਕਿੰਨੇ ਕੁ ਉਹ ਇੰਡੀਆ ਬਾਰ-ਬਾਰ ਮਿਲਣ ਆ ਗਏ। ਕਈ ਕਈ ਵੀਰਾਂ ਦਾ ਇਹ ਕਮੈਂਟ ਆਉਂਦੇ ਨੇ, ਕਹਿੰਦੇ ਜੀ ਸਾਰੇ ਬੱਚੇ ਮਾੜੇ ਵੀ ਨਹੀਂ ਹੁੰਦੇ। ਅਸੀਂ ਕਦੋਂ ਕਹਿੰਦੇ ਵੀ ਸਾਰੇ ਬੱਚੇ ਮਾੜੇ ਹੁੰਦੇ ਆ, ਪਰ ਬੱਚੇ ਬਹੁਤ ਜ਼ਿਆਦਾ ਇੱਥੇ ਆ ਕੇ ਖਰਾਬ ਹੋ ਗਏ, ਕਿਉਂਕਿ ਉਹਨਾਂ ਨੂੰ ਕੰਮ ਨਹੀਂ ਮਿਲਦਾ, ਮਜਬੂਰੀਆਂ ਹੋ ਗਈਆਂ ਬੱਚਿਆਂ ਦੀਆਂ। ਬੱਚੇ ਥੋੜੀ ਮਾੜੇ ਸੀ, ਹਾਲਾਤਾਂ ਨੇ ਮਾੜੇ ਬਣਾਤੇ ਇੱਥੇ।
ਤੇ ਪਿੱਛੋਂ ਮਾਂ ਪਿਓ ਕਹਿੰਦਾ ਤਾਂ ਸਾਨੂੰ ਪੈਸੇ ਭੇਜੋ, ਤੇ ਬੱਚਿਆਂ ਨੂੰ ਕੁਛ ਨਾ ਕੁਛ ਤਾਂ ਗਲਤ ਕਰਨਾ ਹੀ ਪੈਣਾ ਨਾ ਪੈਸੇ ਕਮਾਉਣ ਪਿੱਛੇ। ਤਾਂ ਵੀਰੋ, ਤੁਹਾਡੇ ਬੱਚਿਆਂ ਨੂੰ ਇਹਦੇ ਵਿੱਚ ਇਕੱਲਾ ਇਹ ਨਹੀਂ ਹੈਗਾ ਕਿ ਡਿਪੋਰਟ ਹੋਣਗੇ ਉਹ India ਪੰਜਾਬ ਆਉਣਗੇ। ਜਦੋਂ ਡਿਪੋਰਟ ਹੋਣਗੇ, India ਪੰਜਾਬ ਆਉਣਗੇ, ਉੱਥੇ ਵੀ ਉਹਨਾਂ ਨੂੰ ਰਹਿਣ ਦੇ ਵਿੱਚ ਪਰੇਸ਼ਾਨੀ ਬਹੁਤ ਆਉਣੀ ਆ, ਕਿਉਂਕਿ ਉਰੇ ਉਹ ਖੁੱਲੇ ਮਾਹੌਲ 'ਚ ਰਹੇ ਆ, ਨਾ ਮਾਂ ਪਿਓ ਟੋਕਣ ਵਾਲਾ ਸੀ, ਨਾ ਦਾਦਾ ਦਾਦੀ ਟੋਕਣ ਵਾਲੇ ਸੀਗੇ। ਜਿਹਦੇ ਨਾਲ ਮਰਜ਼ੀ ਰਹਿੰਦੀਆਂ, ਮੰਨ ਲਓ ਬੱਚੇ ਕੁੜੀਆਂ ਮੁੰਡਿਆਂ ਨਾਲ ਰਹਿੰਦੀਆਂ, ਰਾਤਾਂ ਨੂੰ ਜਾਂਦੀਆਂ, ਮੁੰਡੇ ਕੁੜੀਆਂ ਇਕੱਠੇ ਰਹੀ ਜਾਂਦੇ ਨੇ ਉਰੇ ਬੇਸਮੈਂਟਾਂ 'ਚ, ਘਰੇ ਪਤਾ ਨਹੀਂ ਹੁੰਦਾ। ਤੇ ਉਰੇ ਮੁੰਡੇ ਕੁੜੀਆਂ ਇਕੱਠੇ ਰਹਿੰਦੇ ਨੇ ਕਿ ਕੁੜੀ ਚਾਰ ਚਾਰ ਮੁੰਡਿਆਂ ਨਾਲ ਬੇਸਮੈਂਟ 'ਚ ਰਹਿ ਰਹੀ ਆ। ਹੁਣ ਉਹ ਕੁੜੀ ਮੁੰਡਾ ਜਦੋਂ ਪੰਜਾਬ 'ਚ ਜਾਣਗੇ, ਉਹਨਾਂ ਦੀ ਉਹ ਖੁੱਲ੍ਹ ਖਤਮ ਹੋ ਗਈ, ਉਹਨੂੰ ਰਹਿਣਾ ਔਖਾ ਹੋ ਜਾਊਗਾ। ਤੇ ਮੈਂ ਤੁਹਾਨੂੰ ਆਪਦੇ ਏਰੀਆ 'ਚ ਦੱਸਦਾ, ਇੱਕ ਮੁੰਡਾ ਮਿਲਣ ਗਿਆ ਹੋਇਆ ਸਾਡੇ ਏਰੀਆ ਦਾ, ਉਹ ਸਰਵਿਸ ਸਟੇਸ਼ਨ ਤੇ ਮੁੰਡੇ, ਮੇਰੇ ਪਿੰਡ ਦੇ ਮੁੰਡਿਆਂ ਦਾ ਸਰਵਿਸ ਸਟੇਸ਼ਨ ਆ, ਉੱਥੋਂ ਕਾਲ ਆ ਗਈ ਮੈਨੂੰ ਸਰਵਿਸ ਸਟੇਸ਼ਨ ਤੋਂ, ਤੇ ਮੁੰਡਿਆਂ ਨੇ ਗੱਲ ਕਰਾਤੀ, ਕਹਿੰਦੇ ਇਹ ਵੀ ਤੇਰੇ ਸਰੀ ਤੋਂ ਆਇਆ ਹੋਇਆ। ਮੈਂ ਕਿਹਾ ਵੀ ਵਧੀਆ, ਚਲੋ ਆ ਗਿਆ। ਮੈਂ ਕਿਹਾ ਹੁਣ ਨਾ ਵਾਪਸ ਆਈਂ। ਕਹਿੰਦਾ ਬਾਈ ਇੱਥੇ ਤਾਂ ਰੇਤਾ ਹੀ ਬਹੁਤ ਆ, ਪੰਜਾਬ ਦੇ ਵਿੱਚ ਰੇਤਾ ਉੱਡ ਉੱਡ ਪੈਂਦਾ। ਮੈਂ ਆਖਿਆ ਤੈਨੂੰ 2-2.5 ਸਾਲ ਹੋਏ ਆ ਆਏ ਨੂੰ, ਤੈਨੂੰ ਪੰਜਾਬ ਬੁਰਾ ਲੱਗਣ ਲੱਗ ਗਿਆ? ਇਸੇ ਮਿੱਟੀ ਨੇ ਤੈਨੂੰ ਵੱਡਾ ਕਰਕੇ ਭੇਜਿਆ। ਤਾਂ ਵੀਰੋ, ਉਹ ਜਿਹੜੇ ਬੱਚੇ ਆਏ ਸੀ ਨਾ, ਉਹ 2 ਸਾਲਾਂ 'ਚ ਹੀ ਆਪਦੇ ਆਪ ਨੂੰ ਬੜਾ ਕਨਵਰਟ ਕਰਕੇ ਬੜਾ ਬਦਲ ਗਏ। ਉਹ ਆਪਦੇ ਆਪ ਨੂੰ ਸੋਚਣ ਲੱਗ ਗਏ ਵੀ ਪਤਾ ਨਹੀਂ ਕਿਹੜੇ ਗ੍ਰਹਿ ਤੇ ਪਹੁੰਚ ਗਏ। ਉਹਨਾਂ ਨੂੰ ਹੁਣ ਪੰਜਾਬ ਦੀ ਧਰਤੀ ਤੋਂ ਰੇਤਾ ਉੱਡਦਾ ਲੱਗਦਾ। ਉੱਥੋਂ ਦੇ ਕਹਿੰਦੇ ਜੀ ਉੱਥੇ ਵਧੀਆ ਨਹੀਂ ਹੈਗਾ, ਇੱਥੇ ਵਧੀਆ ਹੈਗਾ। ਜਦੋਂ ਉਹ ਡਿਪੋਰਟ ਹੋਣਗੇ, ਦੁਬਾਰੇ ਪੰਜਾਬ 'ਚ ਜਾਣਗੇ ਨਾ, ਤਾਂ ਜਿਹੜੀ ਉਹ ਖੁੱਲ੍ਹ ਆ ਨਾ, ਉਹ ਬੰਦ ਹੋ ਜੂ। ਜਿਹੜੇ ਤੁਸੀਂ ਘਰੇ ਰੱਖੋਗੇ, ਉਹਨਾਂ ਨੂੰ ਜੇਲ੍ਹ ਲੱਗਣ ਲੱਗ ਜੂ। ਉਹਨਾਂ ਨੂੰ ਰਹਿਣ ਦੇ ਚੱਕਰ 'ਚ ਬਹੁਤ ਸਾਲ ਲੱਗ ਜਾਣੇ ਆ। ਕਈ ਬੱਚੇ ਸ਼ਾਇਦ ਨਾ ਰਹਿ ਪਾਉਣ, ਡਿਪਰੈਸ਼ਨ 'ਚ ਜਾਣ। ਤਾਂ ਇਹ ਗੱਲ ਯਾਦ ਰੱਖਿਓ, ਬੱਚਿਆਂ ਨੇ ਡਿਪਰੈਸ਼ਨ ਦੇ ਵਿੱਚ ਵੀ ਜਾਣਾ ਗਾ, ਕਿਉਂਕਿ ਹੁਣ ਜਿਹੜੇ USA ਤੋਂ ਡਿਪੋਰਟ ਕੀਤੇ ਸੀ, ਉਹ ਬਹੁਤ ਸਾਰੇ ਬੱਚੇ ਨੇ ਜਿਹੜੇ ਡਿਪਰੈਸ਼ਨ 'ਚ ਚਲੇ ਗਏ। ਤੇ ਕਈ ਰਹਿੰਦੇ ਨੇ, ਉਹਨਾਂ ਨੂੰ ਤਾਨੇ ਸੁਣਨੇ ਪੈਂਦੇ ਨੇ, ਮੋਟਰਾਂ ਤੇ ਰਹਿੰਦੇ ਨੇ, ਕੰਮ ਕਰਦੇ ਨੇ ਖੇਤ, ਕਹਿੰਦੇ ਵੀ ਸਾਨੂੰ ਤਾਨੇ ਮਾਰਦੇ ਨੇ ਲੋਕ, ਗ੍ਰੀਨ ਕਾਰਡ ਕਿੱਥੇ ਆ? ਤਾਂ ਤੁਸੀਂ ਇਹ ਯਾਦ ਰੱਖਿਓ, ਬਹੁਤ ਸਾਰੇ ਬੱਚੇ ਉਹ ਹੋਣਗੇ ਜਿਹੜੇ ਡਿਪਰੈਸ਼ਨ 'ਚ ਚਲੇ ਜਾਣਗੇ। ਤੇ ਵੀਡੀਓ ਚੰਗੀ ਲੱਗੀ ਹੋਵੇ ਤਾਂ ਕਮੈਂਟ ਜ਼ਰੂਰ ਕਰਿਆ ਕਰੋ, ਸ਼ੇਅਰ ਕਰਿਆ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਵੀਡੀਓ ਨੂੰ ਬਹੁਤ ਪਿਆਰ ਦਿੱਤਾ। ਅਗਲੀ ਵੀਡੀਓ 'ਚ ਫੇਰ ਮਿਲਦੇ ਹਾਂ। ਸਤਿ ਸ਼੍ਰੀ ਅਕਾਲ ਜੀ।